ਦਸੂਹਾ ਦੇ ਪਿੰਡ ਬੜਲਾ ਵਿੱਚ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਦੋ ਔਰਤਾਂ ਤੇ ਇੱਕ ਵਿਅਕਤੀ ਨੂੰ ਲੁੱਟ ਲਿਆ ਤੇ ਉਹਨਾਂ ਕੋਲ ਸੋਨੇ ਦੇ ਗਹਿਣੇ ਤੇ ਕੁਝ ਨਕਦੀ ਲੁੱਟ ਕੇ ਫਰਾਰ ਹੋ ਗਏ ਇਸ ਵੰਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਲੁੱਟ ਦਾ ਸ਼ਿਕਾਰ ਹੋਈ ਔਰਤਰੀ ਤੰਬਰਾ ਕੁਮਾਰੀ ਨੇ ਦੱਸਿਆ ਕਿ ਕੱਲ ਸ਼ਾਮ 7:30 ਵਜੇ ਦੇ ਕਰੀਬ ਮੈਂ ਆਪਣੀ 3 ਸਾਲ ਦੀ ਬੱਚੀ ਤੇ ਮਾਤਾ ਨਾਲ ਸਕੂਟਰੀਟ ਤੇ ਦਸੂਹਾ ਤੋਂ ਪਿੰਡ ਬੜਲਾ ਵਾਪਸ ਆ ਰਹੇ ਸੀ ਜਦੋਂ ਕੰਢੀ ਕਨਾਲ ਨਹਿਰ ਕੋਲ ਪਹੁੰਚੀ ਤਾਂ ਸੜਕ ਨਾਰੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਖੜੇ ਸਨ ਜਿਵੇਂ ਹੀ ਅਸੀਂ ਉਹਨਾਂ ਦੇ ਨੇੜੇ ਦੀ ਲੰਘਣ ਲੱਗੇ ਤਾਂ ਉਹਨਾਂ ਨੇ ਸਾਡਾ ਰਸਤਾ ਰੋਕ ਲਿਆ ਅਤੇ ਮੇਰੇ ਸਕੂਟਰ ਤੇ ਵੱਡੀ ਤਲਵਾਰ ਨਾਲ ਹਮਲਾ ਕਰ ਦਿੱਤਾ ਉਹਨਾਂ ਲੁਟੇਰਿਆਂ ਨੇ ਮੇਰੇ ਅਤੇ ਮੇਰੀ ਮਾਂ ਦੇ ਕੰਨਾਂ ਦੀਆਂ ਵਾਲੀਆਂ ਤੇ ਸੋਨੇ ਦੀਆਂ ਮੁੰਦੀਆਂ ਖੋ ਲਈਆਂ ਇਸ ਤੋਂ ਇਲਾਵਾ ਉਹਨਾਂ ਤਿੰਨ ਲੁਟੇਰਿਆਂ ਨੇ ਸਾਡੇ ਕੋਲ ਪੈਸੇ ਦੀ ਮੰਗ ਕੀਤੀ ਜਦੋਂ ਮੈਂ ਕਿਹਾ ਕਿ ਮੇਰੇ ਕੋਲ ਸਿਰਫ 50 ਰੁਪਏ ਹਨ ਤਾਂ ਇੱਕ ਲੁਟੇਰੇ ਨੇ ਗੁੱਸੇ ਵਿੱਚ ਆ ਕੇ ਮੇਰੀ 3 ਸਾਲ ਦੀ ਬੇਟੀ ਦੇ ਗਲ ਤੇ ਤਲਵਾਰ ਰੱਖ ਦਿੱਤੀ ਤੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਇਤਮਰਕ ਮਾਇਨੇ ਦੱਸਿਆ ਕਿ ਜਦੋਂ ਲੁਟੇਰਿਆਂ ਨੇ ਮੇਰੀ ਬੇਟੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਤਾਂ ਮੈਂ ਗੁੱਸੇ ਵਿੱਚ ਆ ਕੇ ਆਪਣਾ ਆਪਾ ਖੋ ਬੈਠੀ ਅਤੇ ਬਿਨਾਂ ਸੋਚੇ ਸਮਝੇ ਉਹਨਾਂ ਲੁਟੇਰਿਆਂ ਨਾਲ ਲੜ ਪਈ। ਇਸੇ ਦੌਰਾਨ ਪਿੰਡ ਦਾ ਇੱਕ ਹੋਰ ਵਿਅਕਤੀ ਘਟਨਾ ਵਾਲੀ ਥਾਂ ਤੋਂ ਆਪਣੇ ਬੁਲਟ ਮੋਟਰਸਾਈਕਲ ਤੋਂ ਲੰਘ ਰਿਹਾ ਸੀ ਤਾਂ ਲੁਟੇਰਿਆਂ ਨੇ ਉਸਤੇ ਤਲਵਾਰ ਨਾਲ ਹਮਲਾ ਕਰ ਦਿੱਤਾ ਤੇ ਉਸ ਨੂੰ ਮੋਟਰਸਾਈਕਲ ਤੋਂ ਹੇਠਾ ਸੁੱਟ ਦਿੱਤਾ। ਪਿਸਤੌਲ ਦਿਖਾ ਕੇ ਉਸ ਕੋਲ ਪੈਸੇ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਪਰ ਰੁਕਤ ਵਿਅਕਤੀ ਉੱਥੋਂ ਫਰਾਰ ਹੋ ਗਿਆ ਤੇ ਆਪਣਾ ਮੋਟਰਸਾਈਕਲ ਵੀ ਉੱਥੇ ਹੀ ਛੱਡ ਗਿਆ। ਦਿਤੰਬਰ ਨੇ ਦੱਸਿਆ ਕਿ ਇਸ ਤੋਂ ਬਾਅਦ ਮੈਂ ਜ਼ੋਰਦਾਰ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਜਿਸ ਕੰਨ ਤਿੰਨੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਇਸ ਘਟਨਾ ਵਿੱਚ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਕੋਈ ਗੰਭੀਰ ਸੱਟਾਂ ਤਾਂ ਨਹੀਂ ਲੱਗੀਆਂ ਪਰ ਲੁਟੇਰਿਆਂ ਨੇ ਮੇਰੀ ਸਕੂਟਰੀ ਪੂਰੀ ਤਰ੍ਹਾਂ ਨਾਲ ਭੰਨ ਦਿੱਤੀ ਹੈ ਲੁੱਟਖੋਹ ਦੀਆਂ ਵਾਅਦਤਾਂ ਦਾ ਸ਼ਿਕਾਰ ਹੋਏ ਸਮੂਹ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਪਹਿਲਾਂ ਵੀ ਅਜਿਹੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਹਨ ਪਰ ਪੁਲਿਸ ਬੇਕਾਰ ਬੈਠੀ ਹੈ ਇਸ ਲਈ ਸਾਡੀ ਮਾਣਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਨੂੰ ਬੇਨਤੀ ਹੈ ਕਿ ਇਹਨਾਂ ਲੁਟੇਰਿਆਂ ਤੇ ਸ਼ਿਕੰਜਾ ਕੱਸਿਆ ਜਾਵੇ ਦਿਤੰਬਰ ਹੈ ਦਿਤੰਬਰ ਜਗਾ ਦੇ ਰਹਿਣ ਵਾਲੇ ਸਰ ਮੈਂ ਟਾਂਡੇ ਦੇ ਰਹਿਣ ਵਾਲੀ ਆ ਟਾਂਡੇ ਨੇੜੇ ਬਟ ਟਾਂਬੀਲੇ ਜਿਹਾ ਸਾਡਾ ਤੇ ਹੁਣ ਇੱਥੇ ਤੁਸੀਂ ਕਿੱਥੇ ਰਹਿ ਰਹੇ ਹੋ ਹੁਣ ਮੇਰੇ ਪੇਰੈਂਟਸ ਦਾ ਘਰ ਆ ਇੱਥੇ ਪਿੰਡ ਬਟਲਾ ਦੇ ਵਿੱਚ ਅੱਛਾ ਇਹ ਦੱਸੋ ਕੀ ਹੋਇਆ ਜਿਹੜਾ ਤੁਹਾਡੇ ਨਾਲ ਕੱਲ ਵਾਕਿਆ ਹੋਇਆ ਲੁੱਟ ਦਾ ਕੀ ਹੋਇਆ ਪੂਰਾ ਮਾਮਲਾ ਦੱਸੋ ਸਰ ਐਦਾਂ ਹੈ ਕਿ ਜਦੋਂ ਮੈਂ ਆਪਾਂ ਐਂਟਰ ਕਰ ਰਹੀ ਸੀ ਨਾ ਆਪਾਂ ਬਟਲਾ ਐਂਟਰ ਕੀਤਾ ਨਹਿਰ ਤੋਂ ਉੱਪਰ ਨੂੰ ਹੋਏ ਆਪਾਂ ਤੇ ਇੱਕਦਮ ਇੱਕ 6 ਫੁੱਟ ਦੇ ਕਰੀਬ 6 ਫੁੱਟ ਤੋਂ ਪਲੱਸ ਹੀ ਸੀ ਬੰਦਾ ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਤੇ ਗੱਬੇ ਮਾਰ ਦਿੱਤਾ ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼ ਬਚਣ ਦੀ ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਇਸ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਕੀਤਾ ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ ਬਟ ਉਹ ਵਿਚਾਰੇ ਆਪਣੀ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ ਉਹਨਾਂ ਨੇ ਮੇਰੇ ਮੇਰੇ ਇਅਰਿੰਗ ਸੀਗੇ 골ਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਇਅਰਿੰਗ ਸੀਗੇ ਸਾਡੇ ਕੋਲ ਤਦ ਤੱਕ ਖੋਲੇ ਸੀਗੇ ਪੈਸੇ ਪੂਸੇ ਮੰਗਦੇ ਸੀਗੇ ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਤੇਰੀ ਕੁੜੀ ਮਾਰ ਦੇਣੀ ਹੈ ਸਾਨੂੰ ਪੈਸੇ ਦੇ ਦੇ ਫਿਰ ਮੈਂ ਉਹ ਮੇ ਤਾਂ ਨਕ ਆਪਕ ਹੋ ਗਿਆ ਮੈਂ ਨਾ ਉਹਨਾਂ ਹੱਥ ਪਾਈ ਕਰਨੀ ਮੈਂ ਗਾਲਾ ਗਲੋਚ ਵੀ ਕੀਤਾ ਮੈਂ ਰੋਲਾ ਵੀ ਪਾਇਆ ਬਟ ਇੰਨੀ देर ਨੂੰ ਉਹਨਾਂ ਨੇ ਆਪਣਾ ਜੋ ਕਰਾਂ ਸੀ ਜਿੱਦਾ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ ਕਿੰਨੇ ਜਣੇ ਸੀਗੇ ਟੋਟਲ ਔਰ ਕਾਦੇ ਤੇ ਸੀਗੇ ਉਹ ਉਹ ਤਿੰਨ ਤਿੰਨ ਜਣੇ ਸੀਗੇ ਇੱਕ ਇੱਕ ਸਾਤ 6 6 ਫੁੱਟ ਤੋਂ ਉੱਪਰ ਸੀਗਾ ਤੇ ਇੱਕ ਛੋਟੀ ਹਾਈਟ ਦੇ ਸਾਢੇ 5 ਫੁੱਟ ਹੋਏਗਾ ਤੇ ਉਹਨਾਂ ਕੋਲੇ ਹਥਿਆਰ ਵੀ ਸੀਗੇ ਇੱਕ ਪਿਸਟਲ ਸੀ ਉਹਨਾਂ ਕੋਲ ਇੱਕ ਸੀਗਾ ਡਾਟ ਡਾਟ ਵੀ ਕਾਫੀ ਵੱਡਾ ਸੀਗਾ ਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ ਆਪਾਂ ਇਸ ਕਰਕੇ ਡਰ ਵੀ ਗਏ ਸੀਗਾ ਇਹ ਦੱਸਿਆ ਜਾ ਰਿਹਾ ਕਿ ਤੁਹਾਡੀ ਜੇਬਾਂ ਦੀ ਤਲਾਸ਼ੀ ਵੀ ਮਤਲਬ ਜਿੱਦਾਂ ਉਹਨਾਂ ਨੇ ਕਿਹਾ ਕਿ ਕੱਢੋ ਕੀ ਹੈਗੇ ਪੈਸੇ ਹਾਂਜੀ ਹਾਂਜੀ ਉਹਨਾਂ ਨੇ ਨਾ ਜੇਬਾਂ ਹੀ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ ਮੈਂ ਕਿਹਾ 50 ਰੁਪਏ 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ ਮੈਂ 50 ਰੁਪਏ ਦੇ ਦਿੱਤੇ ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਮੈਂ ਕਿਹਾ ਹਾਂ ਮੈਂ ਕਿਹਾ ਤੇਰੇ ਵਰਗੇ ਕੰਜਰਾ ਕਰਕੇ ਨਾ ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ ਇਸ ਕਰਕੇ ਫਿਰ ਉਹ ਚੁੱਪ ਹੋ ਗਿਆ ਸੀਗਾ ਤੇ ਬੰਦੇ ਇਕੱਠੇ ਹੋ ਗਏ ਫਿਰ ਉਹ ਵੀਰ ਨੂੰ ਥੋੜੇ ਦਿਨ ਉਹਨ ਪੁਲਿਸ ਤਾਂ ਸਹੀ ਮੰਗ ਕਰਦੇ ਆ ਕਿ ਚਲੋ ਅੱਜ ਸਾਡੇ ਨਾਲ ਹੋਈ ਆ ਕੱਲ ਨੂੰ ਹੋਰ ਵੀ ਕਿਸੇ ਦੀਆਂ ਧੀਆ ਭੈਣਾਂ ਜਾਂਦੀਆਂ ਨੇ ਦੇਰ ਬਰਾਦ ਸਾਰੀਆਂ ਜੌਬ ਕਰਦੀਆਂ ਅੱਜਕੱਲ੍ਹ ਦੀਆਂ ਕੁੜੀਆਂ ਵੋਟੀਆਂ ਹੈਨਾ ਇੰਨੀ ਕ ਕਸ ਕਰਦੇ ਨੇ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇਦਾਂ ਦੇ ਵੀ ਲੁਟੇਰੀਆਂ ਨੂੰ ਰੋਕ ਪਾਉਣ ਕਿ ਅਗੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ ਸੇਨ ਲਤਾ ਜੀ ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਹਾਂਜੀ ਕੱਲ ਲੁੱਟ ਦੀ ਵਾਰਦਾਤ ਹੋਈ ਆ ਕੀ ਹੋਇਆ ਸੀ ਕਿਸ ਤਰ੍ਹਾਂ ਉਹ ਇਦਾਂ ਜੀ ਅਸੀਂ ਸਕੂਟੀ ਤੇ ਆ ਰਹੇ ਸੀ ਤੇ ਇਹਨੇ ਬੇਟੀ ਨੇ ਦੇਖ ਲਿਆ ਕਿਉਂਕਿ ਬੰਦਾ ਪਿਆ ਇਹ ਕਹਿੰਦੀ ਮम्मा ਬੰਦਾ ਬੰਦੇ ਪੈ ਗਏ ਸਾਨੂੰ ਤੇ ਜਿਹਦਾ ਬੰਦੇ ਪਏ ਆ ਉਹ ਸਾਨੂੰ ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ ਤੇ ਫਿਰ ਉਹ ਥੋੜੀ ਜਿਹੀ ਡੋਲ ਗਈ ਇਹ ਫਿਰ ਇੱਕ ਬੰਦਾ ਆ ਕੇ ਹੋ ਇਹਨੇ ਸੇਸ ਦੇਣ ਦੀ ਕੋਸ਼ਿਸ਼ ਕੀਤੀ ਫਿਰ ਉਹ ਬੰਦਾ ਆ ਕੇ ਆ ਕੇ ਉਹ ਸਾਡੀ ਉਹ ਸਕੂਟੀ ਜਾਣਾ ਸਾਨੂੰ ਛੋਟ ਦਿੱਤਾ ਇੰਨੀ देर ਨੂੰ ਪਿੱਛੇ ਬੰਦੇ ਹੋਰ ਆ ਗਏ ਉਹਨਾਂ ਦੇ ਉਹਨੇ ਜਾਣ ਲੇਵਾ ਹਮਲਾ ਕਰਤਾ ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ ਕਿਉਂਕਿ ਉਹਨਾਂ ਦਾ ਬੋਲਟ ਡਿੱਗ ਪਿਆ ਸੀ ਥੱਲੇ ਫਿਰ ਉਹਨਾਂ ਫਿਰ ਆਇਓ ਸਾਡੇ ਆਲ ਫੇਰ ਉਹ ਗੁੜ ਸਾਡੀ ਛੋਟੀ ਕੁੜੀ ਦੇ ਡਾਂਟ ਰੱਖਤਾ ਉਹਨਾਂ ਨੇ ਵੀ ਤੁਸੀਂ ਮੈਂ ਇਹਨੂੰ ਵੱਡ ਦੇਣਾ ਮੇਰੀ ਕੁੜੀ ਉਹਨਾਂ ਦੇ ਬਰਾਬਰ ਵੀ ਹੋਈ ਤਾਂ ਦੱਸਿਆ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਭਾਈ ਮਤਲਬ ਹੱਥੋਂ ਪਾਏ ਕਰਨ ਦੀ ਕੋਸ਼ਿਸ਼ ਕੀਤੀ ਫੇਰ ਮੈਂ ਇਹਨੂੰ ਰੋਕਿਆ ਮੈਂ ਕਿਹਾ ਨਾ ਇਦਾਂ ਨਾ ਕਰ ਫੇਰ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪੁੱਤ ਤੂੰ ਸਾਡੇ ਕੋਲ ਜੋ ਲੈਣਾ ਲੈ ਲੈ ਜੋ ਵੀ ਹੈਗਾ ਸੀ ਤੈਨੂੰ ਦੇ ਦਿੰਨੇ ਆ ਪਰ ਸਾਨੂੰ ਮਾਫ ਕਰ ਦੇ ਉਹਨੇ ਕਿਹਾ ਹੱਥ ਫੇਰ ਜੋੜ ਦਿੱਤੇ ਅਸੀਂ ਇੰਨੇ ਇੱਕੀ ਕੀ ਤੁਹਾਡਾ ਸਾਰਾ ਲੈ ਗਿਆ ਮੇਰੇ ਇੱਕ ਕੰਨਾਂ ਦੇ ਸੀਗੇ ਬੇਟੀ ਦੇ ਉਹਨੇ ਤੋਇਆ ਕੰਨ ਦਾ ਹੂੰ ਫੇਰ ਇਹਨੂੰ ਫੇਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਲਾ ਲਈ ਫੇਰ ਕਹਿੰਦਾ ਪੈਸੇ ਕੱਢ ਦੇ ਫੇਰ ਇਹਦੀ ਜੇਬ ਚ 50 ਰੁਪਏ ਸੀ ਸਾਡੇ ਕੋਲ ਇਹਨੇ ਉਹ ਵੀ ਕੱਢ ਦਿੱਤੇ ਫੇਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਲਾar ਦਿੱਤੀ ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਫੇਰ ਉਹ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ ਕੀ ਮੰਗ ਕਰਦੇ ਹੁਣ ਤੁਸੀਂ ਪੁਲਿਸ ਤੋਂ ਅਸੀਂ ਇਹੇ ਕਰਦੇ ਆ ਮੰਗ ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਕਿ ਕਿਤੇ ਕਦੀ ਕਿਤੇ ਹੋ ਰਿਹਾ ਕਦੀ ਕਿਤੇ ਹੋ ਰਿਹਾ ਪਰ ਸਾਨੂੰ ਨਹੀਂ ਸੀ ਬਸ ਸਾਡੇ ਨਾਲ ਵੀ ਇਦਾਂ ਘਟਨਾ ਵਾਪਰਨੀ ਐ ਅਸੀਂ ਤਾਂ ਬਹੁਤ دہشت ਚ ਬਹੁਤ ਜ਼ਿਆਦਾ دہشت ਚ ਕੀ ਮੰਗ ਕਰਦੇ ਹੋ ਪੁਲਿਸ ਇਹ ਸੁੱਤੇ ਵੀ ਨਹੀਂ ਸਾਰੀ ਰਾਤ ਵੀ ਨਹੀਂ ਅੱਜ ਵੀ ਨਹੀਂ ਸੁੱਤੇ ਨਾ ਖਾਦਾ ਪੀਤਾ ਦੀ ਕੁਛ ਜਦੋਂ ਪੁਲਿਸ ਤੋਂ ਮੰਗ ਕੀ ਕਰਦੇ ਹਾਂ ਅਸੀਂ ਪੁਲਿਸ ਤੋਂ ਹੀ ਮੰਗ ਕਰਦੇ ਆ ਕਿ ਤੁਸੀਂ ਸਾਡੇ ਕਮਸੇ ਕਮ ਸੇਫਟਾ ਕਰੋ ਇਲਾਕੇ ਨੂੰ ਸਾਨੂੰ ਬੇਸ਼ੱਕ ਸਾਨੂੰ ਕੁਝ ਵੀ ਨਾ ਦੇਵੇ ਗਵਰਨਮੈਂਟ ਕਮਸੇ ਕਮ ਬੰਦੇ ਨੂੰ ਬੰਦਿਆਂ ਨੂੰ ਤਾਂ ਸਿਫਟੀ ਦੇਵੇ ਸਾਨੂੰ ਕੁਛ ਵੀ ਮੁਕਤ ਨਾ ਦੇਵੇ ਕੁਛ ਨਹੀਂ ਚਾਹੀਦਾ ਸਾਨੂੰ ਕਮਸੇ ਕਮ ਸਾਨੂੰ ਸੇਫਟਾ ਕਰ ਦੇਵੇ ਠੀਕ ਸਰ ਉਸ ਮੈਨ ਆਰਡੀ ਚ ਤੇ ਸਰ ਅਸੀਂ ਆਪਣੇ ਦੋਸਤ ਨੂੰ ਲੁਆ ਰਹੇ ਸੀਗੇ ਕੋਈ 7:30 ਵਾ ਟਾਈਮ ਸੀਗਾ ਅਸੀਂ ਜਿੱਦਾਂ ਹੀ ਆਪਣੇ ਟੋਬੇ ਤੇ ਪੁੱਜੇ ਵੜੇ ਟੋਬੇ ਤੇ ਤੇ ਬੰਦੇ ਨੇ ਸਾਨੂੰ ਡਾੜ ਮਾਰਿਆ ਡਾੜ ਮਾਰਿਆ ਡਾੜੇ ਦਾ ਮਾਰਿਆ ਕਿ ਸਾਡੀ ਧੋਣ ਮਤਲਬ ਲਥਣਾੜੀ ਸੀਗੀ ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਹਾ ਕੋਈ ਹੋ ਰਿਹਾ ਸਾਨੂੰ ਉਹਨੇ ਮੈਨੂੰ ਡਾੜ ਮਾਰਿਆ ਫਿਰ ਮੁੜੇ ਸਾਡੂ ਸੀਗਾ ਮੇਰਾ ਨਾਲ ਇਹਦੇ ਮਗਰ ਡਾੜ ਲੈ ਕੇ ਦੌੜਿਆ ਬੰਦਾ ਮਤਲਬ 2-3 ਮਿੰਟ ਚ ਉਹਨੇ ਇਦਾਂ ਦੀ ਕੰਮ ਕੀਤਾ ਮਤਲਬ ਅੰਧੇਰੇ ਚ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਸਾਨੂੰ ਨਹੀਂ ਪਤਾ ਲੱਗਾ ਉਸ ਚੀਜ਼ ਦਾ हां சਾਨ ਨਹੀਂ ਪਹ ਲਗਾ ਲੇਕਿਨ ਸਾਨੂੰ ਬਾਅਦ ਚ ਪਹ ਲਗਾ ਕਿ ਲੇਡੀ ਜੀ ਅਸੀਂ ਤਾਂ ਹੀ ਸੋਚਿਆ ਕਿ ਇਹ ਕੋਈ ਮੁੰਡੇ ਨੂੰ ਮਾਰ ਰਿਹਾ ਹੈ ਕਿਉਂਕਿ ਡਾਰ ਹਥਿਆਰ ਉਹਨਾਂ ਕੋਲ ੜੇ ਵੱਡੇ ਸੀਗੇ ਪਿਸਟਲ ਵੀ ਸੀਗਾ ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ ਮੈਂ ਕਿਹਾ ਗੋਲੀ ਮਾਰ ਦੋ ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਹਾਂ ਉਥੋਂ ਕਿ ਅਸੀਂ ਖਾਲੀਅਤ ਕੀ ਕਰਨਾ ਸੀਗਾ ਅਸੀਂ ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਹੀ ਐਕਸਰ ਵੀ ਮੈਨਾਂ ਹੀ ਪੂਰਾ ਦੇਸ਼ ਚਲਾਇਆ ਤੇ ਸਾਡੇ ਦੇਸ਼ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮੋਲ ਬਣੇਗਾ ਦੇਸ਼ ਦਾ ਕੀ ਮੋਲ ਬਣੇਗਾ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀਆਂ ਨਕਾਮ ਸਾਬਿਤ ਹੋ ਗਈਆਂ ਇਸ ਤਰ੍ਹਾਂ ਬੜੀ ਬੋਲਵਾਦ ਰਹੀਆਂ ਬਿਲਕੁਲ ਸਰ ਅਸੀਂ ਮੰਨਦੇ ਸਰ ਕੀ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਸਰ ਇਹੀ ਮੰਗ ਕਰਦੇ ਆ ਜਾਂ ਤਾਂ ਇਹ ਜਿਹੜੇ ਹਥਿਆਰ ਲੈ ਕੇ ਘੁੰਮਦੇ ਆ ਇਹਨਾਂ 'ਤੇ ਕਾਬੂ ਕੀਤਾ ਜਾਏ ਲੋਕਾਂ ਕੋਲ ਜਿਹੜੇ ਦਾੜੂ ਵਾਲੇ ਘੁੰਮਦੇ ਨੇ ਨਾ ਕਾਬੂ ਕੀਤਾ ਜਾਏ ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜੇ ਆਪਣਾ ਬਚਾਓ ਵੀ ਗੱਲ ਏ ਠੀਕ ਕੁਝ ਦਿਨ ਪਹਿਲਾਂ ਇੱਕ ਮਹਾੜੀ ਸਕੂਟਰ ਚ ਜਾ ਰਿਹਾ ਸੀ ਉਹਨਾਂ ਨੂੰ ਕੁਝ ਬੰਦੇ ਰੋਕ ਕੇ ਉਹਨਾਂ ਨਾਲ ਕੁਝ ਸਮੈਸਿੰਗ ਕੀਤੀ ਸੀ ਜਿਵੇਂ ਕੁਝ ਆਰਟੀਫੀਸ਼ੀਅਲ ਗੈਨੇਸੀ ਤੇ ਇੱਕ ਸੋਨੇ ਦੀ ਰਿੰਗ ਸੀ ਅਸੀਂ ਕਾਫੀ ਹੱਦ ਜੱਜ ਕਰ ਲਈ ਇਨਵੈਸਟਿਗੇਟ ਕਰ ਲਈ ਜਲਦੀ ਇਹਦੇ ਦੋਸ਼ੀਆਂ ਨੂੰ ਕਾਬੂ ਕਰ ਦੇਵੇ ਉਸ ਜਿਹੜੀ ਸੜਕ ਤੇ ਗੇਂਜ ਕੇ ਜਾਂਦੇ ਨੇ ਉਹਨਾਂ ਨੂੰ ਜਾਨੇ ਸਹਰ ਤੇ ਵਾਪਸ ਇਹਨਾਂ ਨੂੰ ਜੀਤੀ ਰਿਪੋਰਟਾਂ ਨਹੀਂ ਹੋਈਆਂ ਨੇ ਮੈਨੂੰ ਤਾਂ तकरीबन 1.5 ਮਹੀਨਾ ਹੋ ਗਿਆ ਸੀ ਜਦੋਂ ਕਿ ਇਹਨੂੰ ਮੈਂ ਪਹਿਲੀ ਵਾਰ ਦੱਸੂਗੀ ਪਰ ਫਿਰ ਵੀ ਮੈਂ ਜਿਹੜੀ ਚੌਂਕੀ ਚਾਜਿਆ ਉਹਨਾਂ ਨੂੰ ਹਿਦਿਆਤ ਕਰ ਦਿੱਤੀ ਵੀ ਉਹ ਵਰਤਵਾਦ ਜਿਹੜੀ ਬੈਸਟ ਆਫ ਜਿਹੜੀ ਉਹਦਾ ਫੈਟ